ਇੱਕ ਮਨ ਦੀ ਸੋਚ ਹੁੰਦੀ ਹੈ, ਇੱਕ ਹੁੰਦੀ ਗੁਰਮਤਿ ਅਨੁਸਾਰ, ਇੱਕ ਹੁੰਦੀ ਬੁੱਧੀ ਦੀ ਸੋਚ, ਇੱਕ ਹੁੰਦੀ ਆਤਮਿਕ ਸੋਚ। ਆਤਮਾ ਤੁਹਾਡੀ ਕੁਛ ਸੋਚਦੀ, ਉਹ ਸੋਚਦੀ ਨਹੀਂ, ਬੁੱਧੀ ਆਪਣਾ ਅੰਦਾਜ਼ਾ ਜਿਹਾ ਲਾਉਂਦੀ ਰਹਿੰਦੀ ਹੈ। ਇਹ ਜ਼ਰੂਰ ਕਰਨਾ ਹੈ, ਬਸਤਰ ਜ਼ਰੂਰ ਦੇਣੇ ਆ, ਤੇ ਲੰਗਰ ਦੇ ਵਿੱਚ ਰਸਤ ਜ਼ਰੂਰ ਪਾਉਣੀ ਹੈ। ਮੈਂ ਇਹ ਜਿਹੜੀ ਚੀਜ਼ਾਂ ਦੱਸ ਰਿਹਾ ਬਹੁਤ ਫਾਇਦੇ ਦੀਆਂ ਹਨ ਤੁਹਾਡੇ ਲਈ। ਕਿਤੇ ਵੀ ਜਾਓ ਲੰਗਰ 'ਚ ਰਸਤ ਜ਼ਰੂਰ ਪਾਓ। ਆਪਾਂ ਹਮੇਸ਼ਾ ਲੰਗਰ ਛਕਦੇ ਹੀ ਆ, ਰਸਤ ਨਹੀਂ ਪਾਉਂਦੇ। ਰਸਤ ਵੀ ਪਾਓ ਲੰਗਰ ਦੇ ਵਿੱਚ, ਬਸਤਰ ਵੀ ਦਿਓ ਸਾਰੇ। ਹੁਣ ਲੋਕ ਗ੍ਰੰਥੀ ਸਿੰਘਾਂ ਦਾ ਸਤਿਕਾਰ ਨਹੀਂ ਕਰਦੇ, ਰਾਗੀਆਂ ਗ੍ਰੰਥੀਆਂ ਨੂੰ ਮਾੜਾ ਮੰਨਦੇ ਬਹੁਤ ਪਿੰਡਾਂ ਦੇ ਵਿੱਚ। ਹੰਸਾਲੀ ਵਾਲੇ ਸੰਤਾਂ ਨੇ ਮੈਨੂੰ ਇਹ ਬਚਨ ਕੀਤਾ ਸੀ, ਕਹਿੰਦੇ ਭਾਈ ਚੜ੍ਹਦੀ ਕਲਾ ਖਾਲਸੇ ਦੀ ਕਦੋਂ ਹੋਊਗੀ? ਮੈਂ ਜੀ ਮੈਨੂੰ ਕੀ ਪਤਾ, ਮੈਂ ਤਾਂ ਸਭ ਕੁਛ ਅੰਦਰੋਂ ਬੰਦ ਹੀ ਹੈ, ਮੇਰਾ ਕਿਹੜਾ ਤੀਸਰਾ ਨੇਤਰ ਨਹੀਂ ਖੁੱਲਿਆ ਹੈ। ਬਾਬਾ ਜੀ ਕਹਿੰਦੇ ਜਿੱਦਾਂ ਰਾਗੀ ਗ੍ਰੰਥੀ ਪਾਠੀਆਂ ਦਾ ਸਤਿਕਾਰ ਕਾਇਮ ਹੋ ਗਿਆ, ਉਦੋਂ ਚੜ੍ਹਦੀ ਕਲਾ ਹੋਊਗੀ ਖਾਲਸੇ ਦੀ। ਕਹਿੰਦੇ ਲੋਕ ਰਾਗੀ ਸਿੰਘਾਂ ਨੂੰ ਗ੍ਰੰਥੀਆਂ ਨੂੰ ਨਾ ਬੜੀ ਹੋਰ ਹੀ ਢੰਗ ਨਾਲ ਬੇਅਦਬੀ ਜਿਹੀ ਕਰਕੇ ਬੁਲਾਉਂਦੇ ਨੇ। ਕਹਿੰਦੇ ਜੇ ਇਹ ਆਪ ਲੋਕ ਇੱਕ ਸੁਖਮਨੀ ਸਾਹਿਬ ਕਰ ਲੈਣ ਤਾਂ ਅਖਬਾਰ 'ਚ ਦਿੰਦੇ ਆ, ਟੀਵੀ ਤੇ ਵੀ ਆਉਂਦਾ, ਅਸੀਂ ਸੁਖਮਨੀ ਸਾਹਿਬ ਪੜ੍ਹਿਆ, ਅੱਜ ਮੈਂ ਜਪਜੀ ਸਾਹਿਬ ਕੀਤਾ। ਕਹਿੰਦੇ ਉਹ ਰੋਜ਼ ਸੁਖਮਨੀ ਸਾਹਿਬ ਪੜ੍ਹਦਾ, ਇਹ ਰੋਜ਼ ਇੰਨੇ ਪਾਠ ਕਰਦੇ ਨੇ ਇਹ, ਤੇ ਇਹ ਉਹਨਾਂ ਦਾ ਸਤਿਕਾਰ ਨਹੀਂ ਕਰਦੇ। ਕਹਿੰਦੇ ਬਾਣੀ ਦਾ ਸਤਿਕਾਰ ਕਰੋ, ਜਿਨ gurbani ਭੈ ਅਦਬ ਨਾ ਧਾਰਾ, ਜਾਣੋ ਸੋ ਨਾ ਸਿੱਖ ਹਮਾਰਾ। ਉਹ ਸਾਡਾ ਸਿੱਖ ਨਹੀਂ ਮਹਾਰਾਜ ਕਹਿੰਦੇ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਨਾ ਮਿਲੇ ਕਰਕੇ ਬਹੁਤ ਸਾਰੀਆਂ ਦੱਸਣੀਆਂ ਰਹਿ ਜਾਂਦੀਆਂ ਚੀਜ਼ਾਂ। ਇਸ ਕਰਕੇ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣਾ, ਚਲੋ ਇੱਥੇ ਤਾਂ ਠੀਕ ਹੈ, ਨਿਸ਼ਾਨ ਸਾਹਿਬ ਦਾ ਬਸਤਰ ਛੇਤੀ ਬਦਲਣਾ। ਪਿੰਡਾਂ ਦੇ ਵਿੱਚ ਨਿਸ਼ਾਨ ਸਾਹਿਬ ਹੀ ਨਹੀਂ ਬਦਲਦੇ। ਮੈਂ ਇੱਕ ਜਗ੍ਹਾ ਪੁੱਛਿਆ, ਮੈਂ ਕਿਹਾ ਇਹ ਸਾਰਾ ਰੰਗ ਫੇਟ ਹੋ ਗਿਆ ਨਿਸ਼ਾਨ ਸਾਹਿਬ। ਕਹਿੰਦੇ ਬਸ ਇੱਕ ਵਿਸਾਖੀ ਨੂੰ ਚੜਾਉਣੇ, ਇੱਕ ਫਲਾਣੇ ਟਾਈਮ, ਛੇ ਮਹੀਨੇ ਬਾਅਦ। ਮੈਂ ਕਿਹਾ ਐਂ ਥੋੜੀ ਕਰੀਦਾ, ਨਿਸ਼ਾਨ ਸਾਹਿਬ ਦਾ ਸਤਿਕਾਰ ਕਰੋ। ਨਿਸ਼ਾਨ ਸਾਹਿਬ ਦਾ ਬਸਤਰ ਜਿਹੜਾ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਬਦਲ ਦਿਓ। ਇਸ ਕਰਕੇ ਨਿਸ਼ਾਨ ਸਾਹਿਬ ਦਾ ਸਤਿਕਾਰ, ਸ਼ਸਤਰਾਂ ਦਾ ਸਤਿਕਾਰ, ਗੁਰੂ ਸਾਹਿਬ ਦਾ ਸਤਿਕਾਰ, ਸੁਖਾਸਣ ਦੇ ਸਥਾਨ ਦਾ ਸਤਿਕਾਰ ਕਰਨਾ, ਭੈ ਅਦਬ ਧਾਰਨ ਕਰਨਾ, ਮਨ ਦੇ ਅੰਦਰ ਆ ਕੇ ਬੜੇ ਪਿਆਰ ਨਾਲ ਮੱਥਾ ਟੇਕਣਾ, ਮੱਥਾ ਟੇਕ ਕੇ ਹੀ ਵਾਪਸ ਜਾਣਾ, ਅਰਦਾਸ ਕਰਕੇ। ਹਰ ਟਾਈਮ ਧਿਆਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੱਖਣਾ, ਮੱਥੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵਸਾ ਲਓ ਬਸ, ਹਰ ਟਾਈਮ ਸਰੂਪ ਦਾ ਧਿਆਨ ਰੱਖੋ, ਜਾਂ ਵਾਹਿਗੁਰੂ ਮੰਤਰ ਇੱਕ ਓੰਕਾਰ ਮੱਥੇ 'ਚ ਦੇਖੋ, ਜਾਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦਾ ਧਿਆਨ ਧਰੋ।
ਇਹਨਾਂ ਚੀਜ਼ਾਂ ਦੇ ਨਾਲ ਬਹੁਤ ਲਾਭ ਹੁੰਦੇ ਨੇ, ਪ੍ਰੈਕਟੀਕਲ ਆ ਸਾਰੇ। ਤਾਂ ਤੇ ਹੁਣ ਭੈ ਤੇ ਅਦਬ ਦੇ ਉੱਤੇ ਆਪਾਂ ਚੱਲੀਏ ਤਾਂ ਜੇ ਮਨ ਦੇ ਅੰਦਰ ਭੈ ਰੱਖਦੇ ਆ ਤਾਂ ਕੀ ਕੀ ਆਪਾਂ ਨੂੰ ਪ੍ਰਾਪਤੀਆਂ ਹੁੰਦੀਆਂ ਨੇ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹ ਬਾਰਾਂ ਸੌ ਅਠਾਸੀ ਅੰਕ ਤੇ ਆਪਾਂ ਨੂੰ ਹਾਂ ਬਖਸ਼ਿਸ਼ ਕਰਦੇ ਨੇ। ਉਹ ਪਾਵਨ ਸ਼ਬਦ ਜਿਹੜਾ ਇਹਦੀ ਪੌੜੀ ਦੇ ਵਿੱਚ ਭੈ ਦੇ ਅੱਖਰ ਆਏ ਤਾਂ ਮੈਂ ਇਹ ਇੱਥੋਂ ਕਰ ਰਿਹਾ। ਸਤਿਗੁਰੂ ਜੀ ਮਹਾਰਾਜ ਫਰਮਾਉਂਦੇ ਨੇ ਪੌੜੀ, ਮਹਾਰਾਜ ਪੌੜੀ ਜਿਹੜੀ ਉਚਾਰਨ ਕਰਦੇ ਨੇ, ਪਹਿਲੇ ਪਾਤਸ਼ਾਹ ਇਹ ਦੂਜੇ ਪਾਤਸ਼ਾਹ, ਇਹਨਾਂ ਦੇ ਸ਼ਬਦ ਨੇ ਜ਼ਿਆਦਾ ਇੱਥੇ। ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਇਹ ਫਰਮਾਉਂਦੇ ਨੇ, ਆਪ ਉਪਾਏ ਮੇਦਨੀ, ਪਰਮਾਤਮਾ ਆਪ ਹੀ ਮੇਦਨੀ ਨੂੰ, ਧਰਤੀ ਨੂੰ ਪੈਦਾ ਕਰਦਾ। ਇਹ ਬਚਿੱਤਰ ਨਾਟਕ ਲਿਖਿਆ, ਮੱਤ ਇੱਕ ਐਟਮ ਦੈਂਤ ਹੋਏ ਨੇ। ਸੁਣਨ ਨੂੰ ਕਈ ਗੱਲਾਂ ਲੱਗਦੀਆਂ ਐਵੇਂ ਹੀ ਵੀ ਇਹ ਕਿੱਦਾਂ ਹੋ ਸਕਦਾ, ਤੁਸੀਂ ਇਹ ਕਾਹਨੂੰ ਪੈਂਦੇ ਇਹਨਾਂ ਚੱਕਰਾਂ 'ਚ ਵੀ ਇਹ ਕਿੱਦਾਂ ਲਿਖਤਾ ਉਹਨਾਂ ਨੇ ਵੀ ਉਹ ਕੰਨਾਂ ਦੇ ਵਿੱਚੋਂ ਆਪ ਕੁਛ ਕੱਢਿਆ ਸੀ, ਬੰਦ ਮੈਲ ਵੀ ਨਿਕਾਲੀ, ਕਹਿੰਦੇ ਦੁਨੀਆ ਬਣਾਤੀ। ਫਿਰ ਜਦੋਂ ਇਹ ਮਾਰੇ ਨੇ ਨਾ, ਇਹਨਾਂ ਦੀ ਮਿੱਝ ਇੰਨੀ ਫੈਲ ਗਈ ਪਾਣੀ ਦੇ ਉੱਤੇ, ਇਹ ਤੋਂ ਮੇਦਨੀ ਬਣੀ। ਮੇਦਨੀ ਨਾਮ ਧਰਤੀ ਦਾ ਹੈ। ਲਿਖਿਆ ਤਾਂ ਮੈਂ ਨਹੀਂ ਨਕਾਰਦਾ, ਜਿਹੜੀ ਗੱਲ ਲਿਖੀ ਸੱਤ ਹੈ। ਤਿੰਨਾਂ ਕਾਲਾਂ 'ਚ ਜੋ ਸਤਿਗੁਰ ਨੇ ਲਿਖਤਾ ਉਹ ਸੱਤ ਹੀ ਸੱਤ ਹੈ, ਬਸ ਉਹਦੇ ਤੇ ਕਿੰਤੂ ਨਹੀਂ ਕਰਨਾ। ਜੇ ਕਿੰਤੂ ਕਰਤਾ ਉਹ ਤੁਹਾਨੂੰ ਵਾਇਆ ਧਰਮ ਰਾਜਾ ਹੋ ਕੇ ਸੱਚਖੰਡ ਭਾਵੇਂ ਲੈ ਕੇ ਉੱਥੇ ਗੱਲ ਪੁੱਛੀ ਜਾਊਗੀ ਤੁਹਾਨੂੰ ਵੀ ਇਹ ਤੂੰ ਕਿੰਤੂ ਕਿਉਂ ਕੀਤਾ ਸੀ ਬਾਣੀ ਤੇ, ਉੱਥੇ ਜਵਾਬ ਦੇਣਾ ਪੈਂਦਾ ਜਾ ਕੇ। ਤੈਨੂੰ ਯਕੀਨ ਨਹੀਂ ਸੀਗਾ ਬਾਣੀ ਦੇ ਤਿੰਨਾਂ ਕਾਲਾਂ 'ਚ ਬਾਣੀ ਸੱਤ ਹੈ, ਫਿਰ ਉੱਥੇ ਜਵਾਬ ਨਹੀਂ ਆਉਂਦਾ ਆਪਾਂ ਨੂੰ। ਮੇਰੇ ਮਨ 'ਚ ਕਦੇ ਨਹੀਂ ਆਇਆ ਏਦਾਂ ਵੀ ਮੈਂ ਅੱਗੇ ਮੂਹਰੋਂ ਬੋਲ ਪਵਾਂ। ਅੱਜ ਕੱਲ੍ਹ ਜਿਹੜੀ ਦੁਨੀਆ ਇਹ ਜ਼ਿਆਦੇ ਪੜ੍ਹ ਲਿਖ ਗਈ, ਕੀ ਹੋ ਗਿਆ ਇਹਨਾਂ ਨੂੰ, ਬੜਾ ਕਿੰਤੂ ਪਰੰਤੂ ਹਰੇਕ ਹੀ ਕਰਨ ਲੱਗ ਜਾਂਦਾ। ਮੈਨੂੰ ਆਪ ਨੂੰ ਡਰ ਲੱਗਦਾ ਹੁੰਦਾ ਕਿਤੇ ਇਹਨਾਂ ਦੇ ਵਿੱਚ ਰਹਿ ਰਹਿ ਕੇ ਮੈਂ ਵੀ ਨਾ ਇਹੋ ਜਿਹਾ ਬਣ ਜਾ, ਪਰੇ ਹੀ ਹੋ ਜਾਓ ਇਹਨਾਂ ਤੋਂ, ਹੋਰ ਹੀ ਕਿਤੇ ਮੇਰੇ ਤੇ ਅਸਰ ਪੈ ਜੇ ਮਾੜਾ। ਮਹਾਰਾਜ ਕਹਿੰਦੇ ਨੇ ਆਪ ਉਪਾਏ ਮੇਦਨੀ, ਆਪੇ ਕਰਦਾ ਸਾਰ ਸੰਭਾਲ ਕਰਦਾ ਉਹ ਧਰਤੀ। ਹੁਣ ਧਰਤੀ ਪੈਦਾ ਕਰਕੇ ਕੀ ਸਾਂਭ ਸੰਭਾਲ ਕਰਨੀ ਹੈ? ਧਰਤੀ ਦੇ ਉੱਪਰ ਜਿਹੜੇ ਜੀਵ ਨੇ ਇਹਨਾਂ ਦੀ ਸਾਂਭ ਸੰਭਾਲ, ਚੁਰਾਸੀ ਲੱਖ ਜੂਨ ਦੀ ਸਾਂਭ ਸੰਭਾਲ, ਉਹਨਾਂ ਨੂੰ ਰੋਜੀ ਰੋਟੀ ਖਾਣਾ ਦਾਣਾ ਦਿੰਦਾ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਬਰਭੰਡਾਂ ਅੰਡਜ ਜੇਰ ਸੇਰਜਾਂ ਉਤਭੁਜਾਂ ਖਾਣੀ ਸੇਜਾਂ, ਸਾਰਾ ਸ਼ਬਦ ਪੜ੍ਹੋ। ਇਹ ਮਹਾਰਾਜ ਜੀ ਸਾਰਿਆਂ ਦਾ ਇੰਤਜ਼ਾਰ ਇੰਤਜ਼ਾਮ ਕਰਦੇ ਨੇ। ਚੁਰਾਸੀ ਲੱਖ ਜੂਨ ਨੂੰ ਰੋਜੀ ਰੋਟੀ ਦੇਣੀ ਸਤਿਗੁਰਾਂ ਦਾ ਕੰਮ ਹੈ। ਜਦੋਂ ਮਹਾਰਾਜ ਨੇ ਸੱਤਵੇਂ ਪਾਤਸ਼ਾਹ ਨੇ ਗੁਰਤਾ ਗੱਦੀ ਦੇਣੀ ਚਾਹੀ ਅੱਠਵੇਂ ਪਾਤਸ਼ਾਹ ਨੂੰ, ਰਾਮ ਰਾਏ ਜੀ ਨੂੰ ਛੱਡਤਾ ਸੀ। ਇੱਕ ਸਿੱਖ ਕਹਿੰਦਾ ਮਹਾਰਾਜ ਇਹ ਛੋਟੇ ਜਿਹੇ ਨੇ, ਉਹਨਾਂ ਰਾਮ ਰਾਏ ਜੀ ਵੱਡੇ ਨੇ, ਉਹਨਾਂ ਨੂੰ ਦਿਓ। ਉੱਥੇ ਇੱਕ ਇੰਪੋਰਟੈਂਟ ਬਚਨ ਸੂਰਜ ਪ੍ਰਕਾਸ਼ ਚ ਆਉਂਦਾ ਜੇ। ਮੈਂ ਤੁਹਾਨੂੰ ਕਿਹਾ ਨਾ, ਮੈਨੂੰ ਸੂਰਜ ਪ੍ਰਕਾਸ਼ ਚੋਂ ਹੀ ਸਾਰਾ ਕੁਝ ਮਿਲਿਆ। ਗਿਆਨ ਬਹੁਤ ਹੈ, ਦੁਸ਼ਮਣ ਇਹ ਚਾਹੁੰਦਾ ਵੀ ਇਹਨਾਂ ਨੂੰ ਗਿਆਨ ਨਾ ਹੋ ਜਾਏ ਕਿਤੇ। ਇਸ ਗੱਲ ਦਾ ਖਿਆਲ ਰੱਖੋ। ਮਹਾਰਾਜ ਨੇ ਕਿਹਾ ਰਾਮ ਰਾਏ ਚੁਰਾਸੀ ਲੱਖ ਜੂਨ ਨੂੰ ਰੋਜੀ ਰੋਟੀ ਦੇਣ ਦਾ ਭਾਰ ਨਹੀਂ ਚੱਕ ਸਕਦਾ, ਇਹ ਚੱਕ ਸਕਦੇ ਨੇ। ਇਹਨਾਂ ਨੂੰ ਧੁਰਾਂ ਤੋਂ ਹੀ ਗੁਰਤਾ ਗੱਦੀ ਦੀ ਬਖਸ਼ਿਸ਼ ਹੈ। ਇਹ ਗੱਲ ਦਾ ਖਿਆਲ ਰੱਖੋ ਕਿ ਚੁਰਾਸੀ ਲੱਖ ਜੂਨ ਉਪਾਈ ਰਿਜ਼ਕ ਦੀਆ ਸਭ ਹੂੰ ਕੋ ਤਾਦ ਕਾ ਵਾਹਿਗੁਰੂ ਤੇਰਾ ਸਭ ਸਦਕਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਆ ਇੱਕ ਤਾਂ ਪੈਦਾ ਕਰਦਾ, ਧਰਤੀ ਬਣਾਉਂਦਾ, ਫਿਰ ਉਹ ਸਾਨੂੰ ਸਾਰਿਆਂ ਦੀ ਸਾਰ ਸੰਭਾਲ ਵੀ ਕਰਦਾ। ਆਪੇ ਸਾਰ ਕਰੇ, ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਸਤਿਗੁਰੂ ਮਹਾਰਾਜ ਸਾਰਾ ਕੁਝ ਸਾਨੂੰ ਦਿੰਦੇ ਨੇ। ਹੁਣ ਮਹਾਰਾਜ ਜੀ ਕਹਿੰਦੇ ਜਿਹੜਾ ਇਹ ਧਰਤੀ ਬਣਾ ਸਕਦਾ ਉਹ ਧਰਤੀ ਢਾਹ ਵੀ ਸਕਦਾ। ਜਿਵੇਂ ਕੱਲ ਬਚਨ ਆਇਆ ਸੀ, ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਓ। ਸਮੁੰਦਰ ਉਹਦੇ ਹੁਕਮ ਦੇ ਵਿੱਚ ਹੈ, ਸਮੁੰਦਰ ਬਾਹਰ ਨੂੰ ਨਹੀਂ ਆਉਂਦਾ ਕਦੇ। ਪਰ ਇਹ ਜ਼ਰੂਰ ਲਿਖਿਆ ਮਹਾਰਾਜ ਨੇ ਬਾਣੀ ਦੇ ਵਿੱਚ ਆ ਪੜ੍ਹਦੇ ਆਂ, ਪਾਣੀ ਪਿਤਾ ਜਗਤ ਕਾ ਪਾਣੀ ਹੀ ਫਿਰ ਖਾਏ। ਗਿਆਨੀ ਹਰਬੰਸ ਸਿੰਘ ਜੀ ਟੀਕਾਕਾਰ ਪਟਿਆਲੇ, ਜਦੋਂ ਮੈਂ ਉੱਥੇ katha ਕਰਦਾ ਸੀ, ਹੋਤੀ ਮਰਦਾਨ ਗੁਰਦੁਆਰਾ ਪੈਂਦਾ, ਉਹ ਜਦੋਂ katha ਸ਼ੁਰੂ ਹੁੰਦੀ ਮੈਂ ਤਾਬੇ ਬੈਠਾ, ਉਹ ਸਾਹਮਣੇ ਗਲੀ 'ਚ ਉਹਨਾਂ ਦਾ ਘਰ ਸੀ, ਉਹਨੇ ਭੱਜੇ ਹੀ ਆਉਣਾ, ਫਟਾਫਟ ਆ ਕੇ ਬਹਿ ਜਾਣਾ। katha ਤੋਂ ਬਾਅਦ ਦੋ ਦੋ ਤਿੰਨ ਤਿੰਨ ਘੰਟੇ ਸਾਡੀ ਵਾਰਤਾਲਾਪ ਹੁੰਦੀ ਸੀ। ਮੈਂ ਕਿਹਾ ਗਿਆਨੀ ਜੀ ਇੱਕ ਗੱਲ ਦੱਸੋ, ਮੈਂ ਤਾਂ ਤੁਹਾਡਾ ਟੀਕਾ ਘਰੋਂ ਪੜ੍ਹ ਕੇ ਆ ਕੇ ਇੱਥੇ katha ਕਰਦਾ, ਤੁਸੀਂ katha ਕੀ, ਕੀ ਸੁਣਨੀ ਹੈ ਮੇਰੇ ਤੋਂ, ਮੈਂ ਗਰੀਬ ਆਦਮੀ, ਮੈਨੂੰ ਤਾਂ ਅਰਥ ਹੀ ਨਹੀਂ ਆਉਂਦੇ। ਗਿਆਨੀ ਜੀ ਕਹਿੰਦੇ ਨਾ, ਜਿਹੜੀ ਤੇਰੇ ਕੋਲ ਚੀਜ਼ ਆ ਨਾ ਉਹ ਸਾਡੇ ਕੋਲ ਨਹੀਂ ਹੈ। ਤੈਨੂੰ ਇਤਿਹਾਸ ਦਾ ਬਹੁਤ ਗਿਆਨ ਵੀ ਅਸੀਂ, ਸਾਨੂੰ ਇਤਿਹਾਸ ਦਾ ਨਹੀਂ ਪਤਾ। ਕਹਿੰਦੇ ਹਰ ਸਾਖੀ ਤੂੰ ਸੁਣਾ ਦਿੰਦਾ ਸਾਨੂੰ।
ਇਸ ਕਰਕੇ ਉਹ ਆਉਂਦੇ ਸਨ, ਕਾਫੀ ਕਾਫੀ ਚਿਰ ਬੈਠ ਕੇ ਵਿਚਾਰਾਂ ਕਰਦੇ ਸਨ। ਮੈਨੂੰ ਕਹਿੰਦੇ ਇਹ ਪੰਕਤੀ ਦਾ ਅਰਥ ਸੁਣਾ, ਤੇਰੇ ਕਿਆ ਕਿਆ ਖਿਆਲ ਆ ਵੀ ਇਹ ਪਾਣੀ ਪਿਤਾ ਜਗਤ ਕਾ ਪਾਣੀ ਹੀ ਫਿਰ ਖਾਏ। ਮੈਂ ਇਹਨੂੰ ਕਿਹਾ, ਮੈਂ ਕਿਹਾ ਪਾਣੀ ਤੋਂ ਜਗਤ ਪੈਦਾ ਹੋਇਆ ਤੇ ਪਾਣੀ ਨੇ ਹੀ ਇਹਨੂੰ ਖਤਮ ਕਰਨਾ, ਅੰਤ ਨੂੰ ਪਾਣੀ ਹੀ ਖਾਊਗਾ ਆਪਾਂ ਨੂੰ। ਦੇਖੋ ਇਹ ਇਹ ਕਿਸ ਤਰ੍ਹਾਂ ਬਣਿਆ। ਸਾਚੇ ਤੇ ਪਵਨਾ ਭਇਆ। ਸੱਚੇ ਅਕਾਲ ਪੁਰਖ ਤੋਂ ਪਹਿਲਾਂ ਪੌਣ ਪੰਜ ਤੱਤ ਬਣੇ ਵੈਸੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਜੇ ਤੁਹਾਡੇ ਕਿਤੇ ਸਾਰਿਆਂ ਦੇ ਵਿੱਚੋਂ ਕਿਸੇ ਦੇ ਤੱਤ ਅਪਸੈਟ ਹੋ ਜਾਣ ਤਾਂ ਇਸ ਸ਼ਲੋਕ ਦਾ ਅਭਿਆਸ ਕਰ ਲਓ। ਸ਼ਲੋਕ ਆਪਾਂ ਇਹਨੂੰ ਇਗਨੋਰ ਜਿਹਾ ਕਰਦੇ ਹਾਂ ਵੈਸੇ ਵਿੱਚ, ਪਵਨ ਗੁਰੂ ਆਨੰਦ ਸਾਹਿਬ ਪੜ੍ਹਦਾ ਸ਼ਲੋਕ, ਪਵਨ ਗੁਰੂ ਵੱਲ ਤਾਂ ਧਿਆਨ ਹੀ ਨਹੀਂ ਜਾਂਦਾ ਸਾਡਾ। ਇਹੀ ਜਦ ਕਿ ਸਾਰਿਆਂ ਤੋਂ ਬਹੁਤ ਜ਼ਿਆਦਾ ਤਾਕਤ ਹੈ। ਇਸ ਸ਼ਲੋਕ ਦਾ ਅਭਿਆਸ ਜ਼ਰੂਰ ਕਰਨਾ ਚਾਹੀਦਾ। ਪੰਜੇ ਤੱਤ ਸਰੀਰ ਦੇ ਜੇ ਵਿਗੜ ਜਾਣ, ਪੰਜਾਂ ਤੱਤਾਂ ਤੋਂ ਹੀ ਸਰੀਰ ਬਣਿਆ ਆਪਣਾ ਸਾਰਿਆਂ ਦਾ। ਆਕਾਸ਼ ਤੱਤ ਹੈ, ਫਿਰ ਆਕਾਸ਼ ਵਿੱਚ ਪੌਣ ਹੈ, ਅਗਨੀ ਤੱਤ, ਧਰਤੀ ਤੱਤ, ਪਾਣੀ ਤੱਤ, ਪੰਜੇ ਤੱਤ ਨੇ। ਕਹਿੰਦੇ ਉਹਨਾਂ ਨੇ ਗੱਲ ਕਲੀਅਰ ਕਰਨੀ ਸੀ, ਕਹਿੰਦੇ ਫਲਾਨੇ ਵਿਦਵਾਨ ਨੇ ਲਿਖਿਆ ਪਾਣੀ ਪਿਤਾ ਜਗਤ ਕਾ ਪਾਣੀ ਹੀ ਫਿਰ ਖਾਏ, ਵੀ ਪਾਣੀ ਜਗਤ ਦਾ ਪਿਤਾ ਹੈ, ਫਿਰ ਜਗਤ ਪਾਣੀ ਹੀ ਪੀਂਦਾ। ਮੈਂ ਕਿਹਾ ਨਹੀਂ, ਇਹ ਉਲਟ ਅਰਥ ਹੈ, ਇਹ ਨੀਗਾ, ਪਾਣੀ ਹੀ ਜਗਤ ਨੂੰ ਖਤਮ ਕਰੂਗਾ ਇੱਕ ਦਿਨ, ਪਾਣੀ ਦੀ ਪਰਲੋ ਆਉਂਦੀ ਹੁੰਦੀ ਹੈ। ਕਹਿੰਦੇ ਬਿਲਕੁਲ ਸਹੀ। ਉਹ ਇਸ ਤਰ੍ਹਾਂ ਦੇ ਵਿਚਾਰ ਕਰਦੇ ਰਹਿੰਦੇ ਸੀ ਬੈਠੇ। ਉਹਨਾਂ ਦੀ ਇੱਕ ਖਾਸੀਅਤ ਸੀ, ਤੜਕੇ ਦੋ ਵਜੇ ਉੱਠਣਾ, ਪੰਜ ਬਾਣੀਆਂ ਪੜ੍ਹ ਕੇ। ਉਹ ਮੈਨੂੰ ਆਪਣੇ ਤਜਰਬੇ ਦੱਸਦੇ, ਕਹਿੰਦੇ ਮੈਂ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਨਿਰੰਕਾਰ ਅਕਾਲ ਪੁਰਖ ਜੀ ਨੂੰ ਫਤਿਹ ਬੁਲਾਉਣਾ, ਕਿਉਂਕਿ ਸਰਬ ਵਿਆਪਕ ਨੇ। ਫਿਰ ਮੈਂ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਕਰਦਾ, ਫਿਰ ਪੰਜ ਬਾਣੀਆਂ ਪੜ੍ਹਦਾ ਮੈਂ ਅਕਾਲ ਉਸਤਤ ਜ਼ਰੂਰ ਪੜ੍ਹਦਾ। ਕਹਿੰਦੇ ਜਦੋਂ ਮੈਂ ਸੰਤ ਬਾਬਾ ਗੁਰਬਚਨ ਸਿੰਘ ਜੀ ਕੋਲ ਜਾਂਦਾ ਸੀ, ਖਾਲਸਾ ਜੀ ਕੋਲੇ, ਮੈਨੂੰ ਸਿਰਹਾਣੇ ਬਿਠਾਉਂਦੇ ਹੁੰਦੇ ਸੀ। ਉਹਨਾਂ ਨੇ ਕਹਿਣਾ, ਸਿੰਘੋ ਅੱਜ katha ਨਹੀਂ ਹੋਏਗੀ, ਅੱਜ ਗਿਆਨੀ ਜੀ ਕੀਰਤਨ ਕਰਨਗੇ, ਆਪਾਂ ਇਹਨਾਂ ਦਾ ਕੀਰਤਨ ਸੁਣਾਂਗੇ ਬਹਿ ਕੇ। ਕਹਿੰਦੇ ਉਧਰ katha ਸੰਤਾਂ ਨੇ ਛੱਡ ਦੇਣੀ, ਕੀਰਤਨ ਸੁਣਨਾ। ਕੀਰਤਨ ਬੜਾ ਸੁੰਦਰ ਕਰਿਆ ਕਰਦੇ ਸੀ। ਤੇ ਇਸ ਕਰਕੇ ਉਹਨਾਂ ਦਾ ਵਿਚਾਰ ਹੁੰਦੀ ਸੀ। ਤਾਂ ਤੇ ਹੁਣ ਮਹਾਰਾਜ ਨੇ ਇੱਥੇ ਜਿਹੜੀ ਬਚਨ ਕੀਰਤਨ, ਹੁਣ ਭੈ ਦੇ ਉੱਤੇ ਗੱਲ ਆਈ ਵੀ ਡਰ ਕਿਉਂ ਰੱਖਣਾ ਚਾਹੀਦਾ। ਤੁਸੀਂ ਜਿੰਨਾ ਗੁਰੂ ਗ੍ਰੰਥ ਸਾਹਿਬ ਦਾ ਭੈ ਰੱਖੋਗੇ, ਉਹ ਕਈ ਉੱਥੇ ਪੰਜਾਬ ਦੇ ਵਿੱਚ ਆਮ ਗੱਲ, ਦੇਖੋ ਜੀ ਮੈਂ ਗੁਰੂ ਘਰ ਖੜਾ, ਮੈਂ ਝੂਠ ਨਹੀਂ ਬੋਲਦਾ। ਮੈਂ ਕਿਹਾ ਇਹਦਾ ਤੂੰ ਬਾਹਰ ਝੂਠ ਬੋਲਦਾ, ਜੇ ਗੁਰੂ ਘਰ ਨਹੀਂ ਬੋਲਦਾ ਫਿਰ ਤੂੰ ਬਾਹਰ ਬੋਲਦਾ ਹੋਣਾ, ਕੰਧ ਤੋਂ ਬਾਹਰ ਜਾ ਕੇ ਬੋਲ ਲੈਂਦਾ ਹੋਣਾ। ਫਿਰ ਉਹ ਛਿੱਤਾ ਜਿਹਾ ਪੈ ਜਾਂਦੇ। ਮੈਂ ਕਿਹਾ ਤੁਸੀਂ ਇੰਨੀਆਂ ਜਿਹੀਆਂ ਗੱਲਾਂ ਛੱਡ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਚਾਹੇ ਜਿੱਥੇ ਮਰਜ਼ੀ ਹੋਵੋ, ਘਰੇ ਹੋਵੋ, ਬਾਹਰ ਹੋਵੋ, ਅੰਦਰ ਹੋ, ਕਿਤੇ ਵੀ ਹੋਵੋ, ਜਲੂਸ ਮੇਂ ਜਮਾਨੇ ਮੇਂ ਸਭ ਕੇ ਆਦਮੀ ਪੁਲ ਪਾਰ ਕਰਬੇ ਕੋ ਸ੍ਰੀ ਗੁਰੂ ਗ੍ਰੰਥ ਜੀ ਕੋ ਆਦ ਮੇਂ ਮਨਾਈਏ। ਇਹ ਕਵੀ ਸੰਤੋਖ ਸਿੰਘ ਲਿਖਿਆ। ਜੇ ਕਿਤੇ ਵੀ ਜਾਣਾ, ਨਗਰ ਕੀਰਤਨ ਜਾਣਾ, ਕਿਤੇ ਵੀ ਜਾਣਾ, ਪੁਲ ਪਾਰ ਕਰਨਾ, ਕੁਛ ਵੀ ਕਰਨਾ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਮੰਨਤਾ ਕਰੋ। ਬੇਸ਼ੱਕ ਅੱਖਾਂ ਬੰਦ ਕਰਕੇ ਇੱਕ ਸਕਿੰਟ ਲਈ ਧਿਆਨ ਲਿਆਓ ਸਾਹਮਣੇ, ਇੰਨੇ 'ਚ ਕਨੈਕਸ਼ਨ ਹੋ ਜਾਂਦਾ ਬਸ ਵੀ ਮਹਾਰਾਜ ਆਹ ਕਰਨ ਲੱਗੇ ਆ, ਕਿਰਪਾ ਰੱਖਿਓ। ਧਿਆਨ ਜਿਹੜਾ ਹੈ, ਧਿਆਨ ਵੱਡੀ ਚੀਜ਼ ਹੈ। ਇੱਕ ਬੰਦਾ ਸੀ, ਉਹ ਬੜਾ ਦਿਮਾਗ ਤੇ ਬੋਝ ਲੈ ਕੇ ਮੇਰੇ ਕੋਲ ਆਇਆ ਵੀ ਮੇਰਾ ਤਾਂ ਕਹਿੰਦਾ ਸਿਰ ਪਟਣ ਵਾਲਾ ਪਿਆ, ਮੇਰੇ ਤੇ ਬੋਝ ਪੈ ਗਿਆ, ਇੰਨਾ ਪੈ ਗਿਆ। ਮੈਂ ਕਿਹਾ ਤੂੰ ਇਕੱਲਾ ਹੀ ਹੈ? ਦੇਖ ਆਪਣੇ ਸਾਰਿਆਂ ਦੇ ਉੱਤੇ ਕੌਣ ਹੈ? ਸਤਿਗੁਰ ਨਿਰੰਕਾਰ ਜੀ ਵੀ ਤਾਂ ਦੇਖਦੇ ਹੀ ਆਪਾਂ ਨੂੰ। ਤੂੰ ਕਿਉਂ ਇਕੱਲਾ ਬੋਝ ਚੱਕੀ ਫਿਰਦਾ? ਤੂੰ ਜਾ ਨਾ ਮਹਾਰਾਜ ਦੇ ਕੋਲ ਜਾ ਕੇ ਆਪਣੀ ਬੇਨਤੀ ਕਰ, ਜੀ ਕੀ ਬਿਰਤਾ ਹੋਏ ਸੋ ਗੁਰ ਪੈ ਅਰਦਾਸ ਕਰ। ਇਹ ਤੁਸੀਂ ਵੀ ਨੋਟ ਕਰ ਲਓ ਵੀ ਸਾਰ ਆਪਣੇ ਸਿਰ ਤੇ ਐ ਨਾ ਬੋਝ ਰੱਖਿਆ ਕਰੋ ਕਿ ਹੁਣ ਮਰ ਜਾਣਾ, ਉਹ ਕਰਜ਼ਾ ਇੰਨਾ ਹੋ ਗਿਆ, ਆਹ ਹੋ ਗਿਆ, ਹੁਣ ਏਦਾਂ ਹੋ ਗਿਆ। ਨਹੀਂ, ਮਹਾਰਾਜ ਨੂੰ ਆ ਕੇ ਕਹੋ, ਮਹਾਰਾਜ ਮੈਂ ਝੱਲ ਨਹੀਂ ਸਕਦਾ, ਇਹ ਮੈਂ ਸਾਰਾ ਤੁਹਾਨੂੰ ਦਿੱਤਾ, ਤੁਸੀਂ ਹੁਣ ਠੀਕ ਕਰ ਦਿਓ ਇਹਨੂੰ। ਹੁਣ ਮਹਾਰਾਜ ਕਰ ਦੇਣਗੇ। ਮਹਾਰਾਜ ਕਹਿੰਦੇ ਇਹ ਮੇਰੇ ਕੋਲ ਆਇਆ ਨਹੀਂ, ਇਹ ਤਾਂ ਘਰੇ ਬੈਠਾ ਆਪ ਹੀ ਡਿਪਰੈਸ਼ਨ ਚਲਿਆ ਗਿਆ। ਇਹ ਆ ਕੇ ਮੈਨੂੰ ਕਹਿੰਦਾ ਤਾਂ ਸਹੀ ਵੀ ਮੇਰਾ ਆਹ ਕੰਮ ਖਰਾਬ ਹੋ ਰਿਹਾ ਮਹਾਰਾਜ ਜੀ। ਕਹਿੰਦੇ ਫਿਰ ਜੇ ਸਾਨੂੰ ਕਹਿੰਦਾ ਫਿਰ ਅਸੀਂ ਕਰ ਵੀ ਦਿੰਦੇ। ਇਹ ਗੱਲ ਨੋਟ ਕਰ ਲਓ। ਇਹ ਮੈਂ ਕਈਆਂ ਨੂੰ ਸਮਝਾਉਂਦਾ ਇਸ ਚੀਜ਼ ਬਾਰੇ, ਬੜੀਆਂ ਬੜੀਆਂ ਗੱਲਾਂ ਮਹਾਂਪੁਰਖ ਦੱਸ ਦਿੰਦੇ ਆ। ਇਹ ਇੱਥੇ ਆਸਟ੍ਰੇਲੀਆ ਦੀ ਗੱਲ, ਮੈਲਬਰਨ ਦੀ ਗੱਲ ਹੀ ਹੈ, ਬੜੇ ਸਾਲਾਂ ਦੀ, ਜਦੋਂ ਪਹਿਲਾਂ ਆਏ ਸੀ। ਇੱਕ ਮਲੇਸ਼ੀਆ ਤੋਂ ਸਿੰਘ ਹੁੰਦੇ, ਹੁਣ ਮੈਂ ਨਾਂ ਭੁੱਲ ਗਿਆ ਉਹਨਾਂ ਦਾ, ਉਹ ਸਿੱਧਾ ਹੀ ਬੋਲਦੇ ਹੁੰਦੇ ਆ ਮਲੇਸ਼ੀਆ ਵਾਲੇ। ਉਹ ਕਹਿੰਦੇ ਵੀ ਮੈਂ ਪ੍ਰਿੰਸੀਪਲ ਨਾਲ ਗੱਲ ਕੀਤੀ, ਗੁਰਦੁਆਰਾ ਸਾਹਿਬ ਸਕੂਲ ਸੀ, ਵੀ ਇੱਥੇ ਅਸੀਂ ਗਰਮੀਆਂ ਦਾ ਕੈਂਪ ਲਾਉਣਾ, ਤੁਸੀਂ ਸਾਨੂੰ ਕਮਰੇ ਦੇ ਦੋਗੇ? ਕਹਿੰਦੇ ਦੇ ਦਾਂਗੇ। ਕਹਿੰਦੇ ਜਦੋਂ ਸਾਰੇ ਬੱਚੇ ਇਕੱਠੇ ਹੋ ਗਏ, ਪ੍ਰਿੰਸੀਪਲ ਮੁੱਕਰ ਗਿਆ। ਕਹਿੰਦਾ ਜੀ ਉਹ ਕਮਰੇ ਰੁਕ ਗਏ, ਐ ਹੋ ਗਏ। ਕਹਿੰਦਾ ਉਹਨੂੰ ਪਤਾ ਨਹੀਂ ਕਿਹਨੇ ਕੁਛ ਕਹਿਤਾ।
ਮੈਂ ਕਿਸੇ ਨਾ ਕਿਸੇ ਤੋਂ ਤਜਰਬਾ ਲੈਂਦਾ ਆਪਣਾ। ਉਹ ਕਹਿੰਦਾ ਮੈਂ ਬਾਬੇ ਕੋਲ ਗਿਆ ਅੰਦਰ, ਮੈਂ ਕਿਹਾ ਬਾਬਾ ਉਹ ਮੁੱਕਰ ਗਿਆ, ਤੂੰ ਮੇਰੇ ਨਾਲ ਚੱਲ, ਮੇਰਾ ਕੰਮ ਕਰਾ ਕੇ ਆ। ਉਹ ਕਹਿੰਦਾ ਮੈਂ ਬੇਨਤੀ ਕੀਤੀ, ਕਹਿੰਦਾ ਫੇਰ ਮੈਂ ਗਿਆ ਪ੍ਰਿੰਸੀਪਲ ਕੋਲ, ਪ੍ਰਿੰਸੀਪਲ ਕਹਿੰਦਾ ਚਲੋ ਲੈ ਲਓ ਕੋਈ ਨਹੀਂ, ਕੰਮ ਰਹਿੰਦੀ ਕੋਈ ਨਹੀਂ। ਕਹਿੰਦਾ ਬਾਬੇ ਨੇ ਮੇਰਾ ਕੰਮ ਕਰਾਤਾ। ਮੈਂ ਉੱਥੋਂ ਗੱਲ ਨੋਟ ਕੀਤੀ। ਇਹ ਕਿਸੇ ਮਹਾਤਮਾ ਨੇ ਮੈਨੂੰ ਪਹਿਲਾਂ ਵੀ ਦੱਸਿਆ ਸੀ। ਮਾਤਾ ਜੀ ਨੂੰ ਵੀ ਐਂ ਕਹਿਣਾ ਪੈਂਦਾ, ਗੁਰੂ ਸਾਹਿਬ ਨੂੰ ਵੀ ਕਹਿਣਾ ਪੈਂਦਾ, ਸ਼ਹੀਦਾਂ ਸਿੰਘਾਂ ਨੂੰ ਵੀ ਕਹਿਣਾ ਪੈਂਦਾ, ਬਾਬਾ ਦੀਪ ਸਿੰਘ ਨੂੰ ਵੀ ਐਂ ਕਹਿ ਲਓ। ਕੋਈ ਕੰਮ ਜਾਣਾ, ਅਰਦਾਸ ਕਰਨੀ ਹੈ ਮਹਾਰਾਜ ਨੂੰ ਕਹੋ ਮਹਾਰਾਜ ਜੀ ਤੁਸੀਂ ਨਾਲ ਆਓ, ਤੁਹਾਡੇ ਬਿਨਾਂ ਇਹ ਕੰਮ ਹੋਣਾ ਨਹੀਂ। ਮਹਾਰਾਜ ਜੀ ਤਾਂ ਸਰਬ ਵਿਆਪਕ ਪ੍ਰਕਾਸ਼ ਰੂਪ ਹੀ ਨੇ। ਮਹਾਰਾਜ ਨੇ ਇੱਕ ਦੋ ਵਾਰ ਇਹ ਕਿਹਾ ਵੀ ਹੈ, ਕਹਿੰਦੇ ਇਹ ਮੈਨੂੰ ਕਿਹਾ ਹੀ ਨਹੀਂ। ਆਮ ਤੌਰ ਤੇ ਵਿਆਹ ਹੁੰਦਾ, ਲੋਕ ਆਪਾਂ ਬਹੁਤ ਸਾਰੇ ਲੋਕ ਸਾਰਿਆਂ ਨੂੰ ਦੇ ਕੇ ਆਉਂਦੇ ਕਾਰਡ। ਸਭ ਤੋਂ ਪਹਿਲਾਂ ਕਾਰਡ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਦੇਣਾ ਚਾਹੀਦਾ, ਮਹਾਰਾਜ ਜੀ ਆਪ ਹੀ ਕਿਰਪਾ ਕਰਕੇ ਦਰਸ਼ਨ ਦਿਓ। ਕਿਸੇ ਵੀ ਕਾਰਜ ਲਈ ਸਤਿਗੁਰਾਂ ਨੂੰ ਪਹਿਲਾਂ ਪਹਿਲਾਂ ਬੇਨਤੀ ਕਰੋ ਮਹਾਰਾਜ, ਕਿਉਂਕਿ ਇਹ ਹਲੇ ਨਾਨਾ ਦਾਦਾ ਦਾਦੇ ਪੜਦਾਦੇ ਤਾਂ ਸਾਡੇ ਚਲੇ ਜਾਣਗੇ, ਇਹਨਾਂ ਲਈ ਤਾਂ ਲਿਖਿਆ ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹਿ ਨਾ ਚੂਕੈ ਭੋਗ। ਮਹਾਰਾਜ ਤਾਂ ਸਦਾ ਸਲਾਮਤ ਨਿਰੰਕਾਰ ਨੇ, ਸਤਿਗੁਰੂ ਸਦਾ ਹੀ ਹਾਜ਼ਰ ਨਾਜ਼ਰ ਨੇ।